ਸਾਰੇ ਪੈਂਪੜਾ ਬਨ ਮੇਰੇ ਵੱਲੋਂ ਸਤ ਸ੍ਰੀ ਅਕਾਲ ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਵਾਹਿਗੁਰੂ ਜੀ ਦੀ ਅਗਿਆਰਦਾਸ ਕਰਦੇ ਆ ਕਿ ਸਾਰੇ ਜਣੇ ਤੁਸੀਂ ਠੀਕ ਠਾਕ ਹੋ ਮ ਜਿਹੜੀ ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ ਕਿਉਂਕਿ ਦੇਖੋ ਆਪਾਂ ਸਾਰੇ ਪੈਂਪੜਾ ਆਪਣੇ ਆਪਣੇ ਘਰਾਂ ਦੇ ਵਿੱਚ ਸਫਾਈਆਂ ਕਰਦੇ ਆ ਹਰ ਇੱਕ ਚੀਜ਼ ਆਪਾਂ ਛੋਟੀ ਤੋਂ ਲੈ ਕੇ ਵੱਡੀ ਤੱਕ ਬਹੁਤ ਜ਼ਿਆਦਾ ਨਾ ਧਿਆਨ ਲੱਗਦੇ ਆ ਵੀ ਇਸ ਚੀਜ਼ ਨੂੰ ਇਦਾਂ ਕਰੀਏ ਇਸ ਨੂੰ ਇਦਾਂ ਕਰੀਏ ਕਮਾਈ ਵੀ ਬਹੁਤ ਕਰਦੇ ਆ ਨਾ ਪਰ ਪਤਨ ਕੀ ਗੱਲ ਹੈ ਵੀ ਅੱਜ ਕੱਲ ਹਰ ਇੱਕ ਦੇ ਮਨ ਦੇ ਵਿੱਚ ਹੈ ਕਿ ਸਾਡੇ ਘਰ ਦੇ ਵਿੱਚ ਬਰਕਤ ਨਹੀਂ ਰਹਦੀ ਹੈਗੀ ਬਰਕਤ ਨਾ ਰਹਿਣ ਦਾ ਇਕਦਾਂ ਆਪਾਂ ਕਹਿੰਦੇ ਨੇ ਕਹਿੰਦੇ ਆਪਾਂ ਜਿਹੜਾ ਆ ਪੈਸਾ ਆਉਂਦਾ ਉਹਨੂੰ ਤਾਂ ਆਪਾਂ ਦੇਖੀ ਜਾਂਦੇ ਆ ਵੀ ਆਈ ਜਾਂਦਾ ਹੈ ਨਾ ਪਰ ਜਦੋਂ ਲੱਗਦਾ ਹੈਗਾ ਉਸ ਟਾਈਮ ਆਪਾਂ ਉਹਦਾ ਕੋਈ ਹਿਸਾਬ ਨਹੀਂ ਰੱਖਦੇ ਫਿਰ ਆਪਾਂ ਕਹਿ ਦਿੰਦੇ ਆ ਵੀ ਸਾਡੇ ਘਰ ਦੇ ਵਿੱਚ ਪਤਾ ਨਹੀਂ ਕੀ ਗੱਲ ਹੈ ਵੀ ਕਿਸੇ ਵੀ ਚੀਜ਼ ਦੀ ਬਰਕਤ ਨਹੀਂ ਰਹਿੰਦੀ ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕੁਝ ਛੋਟੀ ਛੋਟੀਆਂ ਗੱਲਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਅਗਰ ਆਪਾਂ ਧਿਆਨ ਦੇ ਵਿੱਚ ਰੱਖੀਏ ਤਾਂ ਆਪਣੇ ਘਰ ਦੇ ਵਿੱਚ ਆਪਾਂ ਛੋਟੀ ਚੀਜ਼ ਦੇ ਨਾਲ ਵੀ ਖੁਸ਼ ਰਹਿ ਸਕਦੇ ਆਂਗੇ ਅੱਜ ਮੈਂ ਤੁਹਾਡੇ ਨਾਲ ਕੁਝ ਇਸੇ ਤਰੀਕੇ ਦੀਆਂ ਗੱਲਾਂ ਸਾਂਝੀਆਂ ਕਰਨੀਆਂ ਨੇ ਜਿਨ੍ਹਾਂ ਦੇ ਨਾਲ ਤੁਸੀਂ ਕਰਕੇ ਆਪਣੇ ਘਰ ਦੇ ਵਿੱਚ ਪਿਆਰ ਇਤਫਾਕ ਆਪਣੇ ਘਰ ਦੇ ਵਿੱਚ ਵਰਕਤਾਂ ਲਿਆ ਸਕਦੇ ਹੋ ਗੱਲਾਂ ਜਿਆਦਾ ਵੱਡੀਆਂ ਨਹੀਂ ਹੈਗੀਆਂ ਛੋਟੀਆਂ ਨੇ ਜਿਹੜੀਆਂ ਕਿ ਤੁਹਾਡੇ ਬਹੁਤ ਕੰਮ ਆਉਣ ਵਾਲੀਆਂ ਤੇ ਹਰ ਇੱਕ ਨੂੰ ਹੁੰਦੇ ਵੀ ਸਾਡੇ ਘਰ ਦੇ ਵਿੱਚ ਧਨ ਦੌਲਤ ਹੋਵੇ ਕਿਉਂਕਿ ਆਪਾਂ ਅੱਜ ਕੱਲ ਜੇ ਆਪਾਂ ਕਹੀਏ ਵੀ ਪੈਸੇ ਵੀ ਨਾ ਕੁਝ ਨਹੀਂ ਬਣਦਾ ਹੈਗਾ ਪੈਸਾ ਹੱਥ 'ਚ ਹੋਵੇਗਾ ਤਾਂ ਇਨਸਾਨ ਠੀਕ ਹੈ ਵੀ ਆਪਾਂ ਆਪਣੇ ਸਵਾਸਜਾ ਆਪਾਂ ਇਹਨਾਂ ਨੇ ਖੁਸ਼ੀ ਜ਼ਿਆਦਾ ਨਹੀਂ ਖਰੀਦ ਸਕਦੇ ਪਰ ਜ਼ਰੂਰਤ ਪੂਰੀ ਕਰਨ ਵਾਸਤੇ ਪੈਸਾ ਅੱਜ ਦੀ ਘੜੀ ਇੱਕ ਕਹਿੰਦੇ ਬਰਾਬਰ ਦਾ ਪਰ ਆਏਗਾ ਹੁਣ ਤੁਸੀਂ ਦਿਵਾਲੀ ਦੀਆਂ ਸਫਾਈਆਂ ਕਰੋਗੀਆਂ ਦਿਵਾਲੀ ਦੀਆਂ ਸਫਾਈਆਂ ਕਰਨ ਵੇਲੇ ਜਿਹੜੇ ਕਿ ਆਪਣੇ ਘਰਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਬਾਸ ਦੇ ਝਾੜੂ ਹੁੰਦੇ ਆ ਜਾਂ ਇਸ ਤਰੀਕੇ ਦੀਆਂ ਆਪਣੀਆਂ ਹਨ ਘਰ ਦੇ ਵਿੱਚ ਅੰਦਰੋਂ ਸਫਾਈ ਕਰਨ ਵਾਸਤੇ ਸੋਹਣੀਆਂ ਵੀ ਕਹਿੰਦੇ ਨੇ ਬੋਕਰ ਵੀ ਕਹਿੰਦੇ ਨੇ ਆਪਾਂ ਹਨਾ ਝਾੜੂ ਹੁੰਦੇ ਨੇਗੇ ਇਹ ਚੀਜ਼ਾਂ ਤੁਹਾਡੇ ਘਰ ਦੇ ਵਿੱਚ ਕਿਵੇਂ ਮਤਲਬ ਕਿ ਆਪਾਂ ਕਹਿੰਦੇ ਵੀ ਬਰਬਾਦੀ ਲਿਆ ਸਕਦੇ ਕਿਵੇਂ ਸਾਡੇ ਘਰ ਦੀ ਬਰਕਤ ਨੂੰ ਘਰ ਤੋਂ ਬਾਹਰ ਕਰ ਸਕਦੇ ਆ ਕਿਉਂਕਿ ਇਹ ਆਪਣੇ ਸਰੀਰ ਦੇ ਇੱਕ ਬਹੁਤ ਅਨਮੋਲ ਅੰਗ ਹੈ ਚਾਹੇ ਤੁਸੀਂ ਕਿਤੇ ਵੀ ਲਾ ਲਓ ਤੁਸੀਂ ਗੁਰਦੁਆਰਾ ਸਾਹਿਬ ਚਲੇ ਜਾਓ ਮੰਦਿਰ ਚਲੇ ਜਾਓ ਤੁਸੀਂ ਘਰ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਜਿਹੜੀਆਂ ਮੇਰੀਆਂ ਭੈਣਾਂ ਨੇ ਉੱਠਣਸਾਰ ਆਪਾਂ ਕੀ ਕਰਦੇ ਆਪਾਂ ਝਾੜੂ ਚੱਕਦੇ ਆ ਝਾੜੂ ਆਪਣੇ ਘਰ ਦਾ ਹੈ ਨਾ ਜਿੰਨਾ ਵੀ ਦਲਿੱਦਰਤਾ ਹੁੰਦੀ ਹੈ ਜਿੰਨਾ ਵੀ ਕੂੜਾ ਕਰਕਟ ਹੁੰਦਾ ਹੈਗਾ ਉਹਨੂੰ ਬਾਹਰ ਕੱਢਦਾ ਕਹਿੰਦੇ ਨੇ ਕਹਿੰਦੇ ਲక్ష్ਮੀ ਵੀ ਉੱਥੇ ਆਉਂਦੀ ਹੈ ਵਾਇਗਰੂ ਜੀ ਦਾ ਬਾਸ ਵੀ ਉੱਥੇ ਹੁੰਦਾ ਹੈ ਨਾ ਜਿੱਥੇ ਕਿ ਸਫਾਈ ਹੋਵੇ ਜਿੱਥੇ ਗੰਦਗੀ ਹੋਊਗੀ ਨਾ ਉੱਥੇ ਨੈਗੇਟਿਵਿਟੀ ਉੱਥੇ ਤੁਹਾਡੇ ਘਰ ਦਾ ਜਿਹੜਾ ਔਰਾ ਹੈ ਨਾ ਉਹ ਹਮੇਸ਼ਾ ਹੀ ਲੜਾਈ ਝਗੜਾ ਖਿੱਚ ਜਿਵੇਂ ਕਿ ਆਪਾਂ ਕਿਤੇ ਜਾਣੇ ਆ ਨਾ ਜਿੱਥੇ ਆਪਾਂ ਨੂੰ ਸੋਹਣਾ ਏਦਾਂ ਫੁੱਲ ਲੱਗੇ ਹੋਣ ਸੋਹਣਾ ਸਫਾਈ ਹੋਏ ਪੰਨ ਉਤੇ ਕਿੰਨਾ ਜੀ ਲੱਗਦਾ ਪਰ ਜਿੱਥੇ ਗੰਦਗੀ ਹੁੰਦੀ ਹੈ ਨਾ ਉੱਥੇ ਆਪਾਂ ਨੂੰ ਕਿੰਨਾ ਖਿੱਚ ਚੜਦੀ ਹੈ ਇਹਨੇ ਗੰਦਗੀ ਵਾਲੀ ਜਗ੍ਹਾ ਤੇ ਰਕਸ਼ਸਾਂ ਦਾ ਬਾਸ ਹੁੰਦਾ ਤਾਂ ਮਰੀਆਂ ਭੈਣਾ ਦੇ ਹੱਥ ਬਹੁਤ ਵੱਡੀ ਪਾਵਰ ਹੈ ਜਦੋਂ ਤੁਸੀਂ ਸਵੇਰੇ ਉੱਠਦੇ ਹੋ ਨਾ ਅੱਜ ਮੈਂ ਤੁਹਾਨੂੰ ਛੋਟੇ ਛੋਟੇ ਚੀਜ਼ਾਂ ਦੱਸੂਗੀ ਇਸ ਚੀਜ਼ ਨੂੰ ਨਾ ਬਹੁਤ ਧਿਆਨ ਨਾਲ ਸੁਣਨਾ ਤੇ ਧਿਆਨ ਨਾਲ ਕਰਨਾ ਜਿਹੜੇ ਤੁਸੀਂ ਹੁਣ ਦੀਵਾਲੀ ਦੀ ਸਫਾਈ ਕਰੋਗੇ ਨਾ ਜਿਹੜੇ ਕਿ ਇਸ ਤਰੀਕੇ ਦੇ ਬਾਸ ਦੇ ਝਾੜਉਂਦੇ ਨੇ ਅੱਗੇ ਬਜ਼ੁਰਗ ਨਾ ਇਹਨਾਂ ਨੂੰ ਨਾ ਜਲਾਉਣ ਨਹੀਂ ਦਿੰਦੇ ਹੁੰਦੇ ਸੀ ਕਹਿੰਦੇ ਹੁੰਦੇ ਸੀ ਕਿ ਬਾਸ ਦੀ ਲੱਕੜ ਸਿਰਫ ਉਦੋਂ ਜਲਾਈ ਜਾਂਦੀ ਹੈ ਜਦੋਂ ਕਿ ਕੋਈ ਸਦੀ ਮ੍ਰਿਤਿ ਹੁੰਦੀ ਹੈ ਅੱਜ ਕੱਲ੍ਹ ਦੇਖੋ ਛੋਟੀ ਉਮਰ ਦੇ ਬੇਚਣਾ ਜ਼ਿਆਦਾਤਰ ਘਰਾਂ ਦੇ ਵਿੱਚ ਹਾਹਾਕਾਰ ਮਚਣ ਦਾ ਕਹਿੰਦੇ ਮੇਨ ਕਾਰਨ ਵੀ ਇਹੀ ਹੈ ਕਿਉਂਕਿ ਆ ਅਬਲੇ ਅਸਲੇ ਤੋਂ ਵਿਛੜਦੇ ਜਾ ਰਹੇ ਆ ਆਪਾਂ ਜਿਹੜੇ ਕਿ ਬਜ਼ੁਰਗ ਆਪਾਂ ਛੋਟੀਆਂ ਛੋਟੀਆਂ ਗੱਲਾਂ ਤੇ ਰੋਕਦੇ ਸੀ ਆਪਾਂ ਨਾ ਉਹਨਾਂ ਨੂੰ ਕਹਿੰਦੇ ਆ ਵੀ ਇਹ ਤਾਂ ਪਖੰਡ ਸੀਗਾ ਜੀ ਇਹ ਤਾਂ ਅਣਪੜ ਸੀਗੇ ਜੀ ਉਹਨਾਂ ਨੂੰ ਪਤਾ ਨਹੀਂ ਸੀਗਾ ਉਹ ਬੇਵਕੂਫ ਨਹੀਂ ਸੀ ਉਹਨਾਂ ਨੇ ਵੀ ਆਪਣੀ ਜ਼ਿੰਦਗੀ ਹੰਡਾਈ ਸੀਗੀ ਪਰ ਅੱਜ ਕੱਲ ਆਪਾਂ ਥੋੜੇ ਜਿਹਾ ਜ਼ਿਆਦਾ ਮਾਡਰਨ ਆਪਦੇ ਆਪ ਨੂੰ ਕਹਾਉਣ ਲੱਗੇ ਆ ਥੋੜੇ ਜਿਹਾ ਪੜ ਲਿਖ ਕੀ ਗਏ ਆਪਾਂ ਕਹਿੰਦੇ ਆ ਵੀ ਸਾਨੂੰ ਹੀ ਅਕਲ ਹੈਗੀ ਹੈ ਨਾ ਜਿਹੜੇ ਮਾਪ ਆਪਣੇ ਤੁਹਾਨੂੰ ਇਸ ਜਗ੍ਹਾ ਤੱਕ ਪਹੁੰਚਾਇਆ ਹੈਗਾ ਨਾ ਉਹਨਾਂ ਨੂੰ ਤੁਹਾਡੇ ਨਾਲੋਂ ਜ਼ਿਆਦਾ ਅਕਲ ਹੈਗੀ ਇਹ ਜ਼ਰੂਰ ਤੁਸੀਂ ਯਾਦ ਰੱਖਿਆ ਕਰੋ ਤਾਂ ਇਸ ਤਰੀਕੇ ਦੇ ਜਿਹੜੇ ਨੇ ਮੰਨਣੀਆਂ ਦੇਖੋ ਮੰਨ ਸਕਦੇ ਜਿਹਨੇ ਨਹੀਂ ਇਹ ਬਸ ਉਹੀ ਕਰਨਾ ਹੈ ਨਾ ਤਾਂ ਉਹ ਤੁਹਾਡੀ ਮਰਜ਼ੀ ਮੈਂ ਤੁਹਾਨੂੰ ਕੁਝ ਨਹੀਂ ਕਹੂੰਗੀ ਕਿਉਂਕਿ ਮੈਂ ਸਿਰਫ ਵੀਡੀਓ ਪਾਉਣੀ ਹੈ ਮੰਨਣਾ ਨਾ ਮੰਨਣਾ ਕਰਨਾ ਤੁਹਾਡੀ ਆਪਣੀ ਮਰਜ਼ੀ ਹੈਗੀ ਤਾਂ ਤੁਸੀਂ ਇਸ ਤਰੀਕੇ ਦੇ ਜਿਹੜੇ ਤੁਹਾਡੇ ਪ੍ਰਾਣੇ ਬਾਸ ਦੇ ਝਾੜੂ ਹੋਣਗੇ ਨਾ ਉਹਨਾਂ ਨੂੰ ਕਰਨਾ ਕੀ ਹੈਗਾ ਦੇਖੋ ਅਗਰ ਆਪਾਂ ਇੱਦਾਂ ਛੱਡ ਦਿੰਨੇ ਆ ਨਾ ਰੂੜੀ ਦੇ ਉੱਪਰ ਛੱਡ ਦਿੰਨੇ ਆ ਜਾਂ ਆਪਾਂ ਕਿਤੇ ਵੀ ਉਹ ਕਰ ਦਿੰਨੇ ਆ ਉਹ ਤੁਹਾਡੇ ਘਰ ਦਾ ਨਿਕ ਕੰਨਨ ਵੀ ਸਵੇਰੇ ਚਾਹੀਏ ਹੈ ਪੇਜਾਨ ਨੇ ਕੋਈ ਇਹਨਾਂ ਦੇ ਵਿੱਚ ਜਾਨ ਨਹੀਂ ਹੈਗੀ ਜੇਪ ਕਹੀਏ ਪਰ ਜਿਹਦਾ ਪੇੜ ਹੈ ਉਹਦੇ ਵਿੱਚ ਜਾਨ ਹੁੰਦੀ ਪਰ ਇਹਨਾਂ ਵਿੱਚ ਕੋਈ ਜਾਨ ਨਹੀਂ ਹੁੰਦੀ ਪਰ ਇੱਕ ਕੋਈ ਵੀ ਚੀਜ਼ ਹੈਗੀ ਹੈ ਨਾ ਉਹਦੇ ਨਾਲ ਆਪਣਾ ਪਿਆਰ ਹੁੰਦਾ ਤਾਂ ਤੁਸੀਂ ਕਰਨਾ ਕੀ ਹੈ ਇਸ ਤਰੀਕੇ ਦੇ ਜਿਹੜੇ ਵੀ ਜਿੰਨੇ ਵੀ ਤੁਹਾਡੇ ਘਰ ਦੇ ਵਿੱਚ ਪੁਰਾਣੇ ਝਾੜੂ ਨੇ ਨਾ ਉਹਨਾਂ ਨੂੰ ਇੱਕ ਜਗ੍ਹਾ ਤੇ ਇਕੱਠੇ ਕਰਿਓ ਇੱਕ ਜਗ੍ਹਾ ਤੇ ਇਕੱਠੇ ਕਰਕੇ ਜਦੋਂ ਜਿਵੇਂ ਕਿ ਤੁਹਾਨੂੰ ਜ਼ਰੂਰਤ ਨਹੀਂ ਹੈਗੀ ਉਹਨਾਂ ਦੀ ਹੁਣ ਸਾਨੂੰ ਜ਼ਰੂਰਤ ਨਹੀਂ ਹੈਗੀ ਹੁਣ ਅਸੀਂ ਇਹਨਾਂ ਨੂੰ ਕੀ ਕਰੀਏ ਹੁਣ ਅਸੀਂ ਇਹਨਾਂ ਨੂੰ ਜਲਾਉਣਾ ਹੀ ਆ ਨਾ ਤਾਂ ਤੁਸੀਂ ਇੱਕ ਜਗ੍ਹਾ ਤੇ ਇਕੱਠੇ ਕਰਕੇ ਤਾਂ ਉਹਨਾਂ ਨੂੰ ਜਲਾ ਦੇਣਾ ਉਹਨਾਂ ਦੀ ਜਿਹੜੀ ਰਾਖ ਹੋ ਉਹ ਆਪਣੇ ਘਰ ਦੇ ਇੱਕ ਆਂਗਣ ਦੇ ਵਿੱਚ ਕਿਸੇ ਵੀ ਜਿਵੇਂ ਕਿ ਪੌਦਾ ਲਗਾਜਾ ਤੁਸੀਂ ਬਾੜੀ ਵਗੈਰਾ ਵੇਚੀ ਵਗੈਰਾ ਲਗਾਈ ਹੋਈ ਹੈ ਤਾਂ ਤੁਸੀਂ ਉੱਥੇ ਪਾ ਦੇਣਾ ਹੈ ਨਾ ਇਹਨਾਂ ਦੀ ਬੇਇਅਦਵੀ ਨਾ ਕਰਿਓ ਇਹ ਨਹੀਂ ਹੈਗਾ ਵੀ ਕੋਈ ਇਹ ਪੂਜਨੀਕ ਚੀਜ਼ ਆਏਗੀ ਸਿਰਫ ਇਹ ਹੈਗਾ ਕਿਉਂਕਿ ਇਹ ਆਪਣੇ ਘਰ ਦੀ ਜਿਹੜੀ ਨੈਗੇਟਿਵਿਟੀ ਹੈ ਨਾ ਉਸ ਨੂੰ ਬਾਹਰ ਕੱਢ ਦੇਣੇ ਜਿਹੜੀ ਕਿ ਆਪਣੇ ਘਰ ਦੇ ਵਿੱਚ ਗੰਦਗੀ ਹੈ ਜਿਹੜੀ ਆਪਣੇ ਘਰ ਦੇ ਵਿੱਚ ਦਲੇਦਰ ਤਾਂ ਉਸ ਨੂੰ ਬਾਹਰ ਕੱਢ ਦੇਣੇ ਤੇ ਸਭ ਤੋਂ ਮੇਨ ਗੱਲ ਜਿਹੜਾ ਕਿ ਸ਼ਨੀਵਾਰ ਆਵੇਗਾ ਨਾ ਤਾਂ ਤੁਸੀਂ ਉਸ ਦਿਨ ਇੱਕ ਇੱਕ ਝਾੜੂ ਨਾ ਕਿਸੇ ਗੁਰੂ ਘਰ ਦਾਣ ਕਰਿਆ ਜਿਵੇਂ ਕਿ ਆਪਾਂ ਗੁਰੂ ਘਰ ਦੇ ਆਉਣਾ ਜੇ ਤੁਸੀਂ ਮੰਦਿਰ ਜਾਣੇ ਤਾਂ ਤੁਸੀਂ ਮੰਦਿਰ ਦੇ ਆਇਓ ਨਹੀਂ ਕਿਸੇ ਗਰੀਬ ਨੂੰ ਲੈ ਕੇ ਦੇ ਦਿਓ ਹਨ ਇਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਬਰਕਤਾਂ ਆਉਣਗੀਆਂ ਮਾਤਾ ਲక్ష్ਮੀ ਕਹਿੰਦੀ ਬਹੁਤ ਖੁਸ਼ ਹੁੰਦੀ ਜਿਸ ਦੇ ਘਰ ਦੇ ਵਿੱਚ ਝਾੜੂ ਦਾ ਦਾਣ ਕੀਤਾ ਜਾਂਦਾ ਤੇ ਦੇਖੋ ਪਹਿਲਾਂ ਵੀ ਮੈਂ ਇੱਕ ਵੀਡੀਓ ਪਾਈ ਸੀ ਮੈਨੂੰ ਵੀ ਕਿਸੇ ਤੋਂ ਪਤਾ ਲੱਗਿਆ ਸੀ ਵੀ ਗੁਰੂ ਘਰਾਂ ਦੇ ਵਿੱਚ ਝਾੜੂ ਤੇ ਨਮਕ ਕਿਉਂ ਦਾਣ ਕੀਤਾ ਜਾਂਦਾ ਹੈ ਇਸੇ ਕਰਕੇ ਇਹ ਹੈ ਕਿਉਂਕਿ ਆਪਣੇ ਘਰ ਦੇ ਵਿੱਚ ਜਿਹੜੀ ਕਿ ਆਪਾਂ ਕਹਿੰਦੇ ਬਰਕਤ ਨਹੀਂ ਰਹਿੰਦੀ ਆਪਣੇ ਘਰ ਦੇ ਵਿੱਚ ਧਨ ਦੌਲਤ ਨਹੀਂ ਖੜਦਾ ਇਹ ਦੇ ਪਿੱਛੇ ਬਹੁਤ ਵੱਡਾ ਰਾਜ਼ ਤੁਹਾਡੇ ਝਾੜੂ ਦਾ ਹੈ ਇੱਕ ਮੇਨ ਗੱਲ ਹੈ ਜਿਹੜੀ ਕਿ ਆਪਾਂ ਝਾੜੂ ਨੂੰ ਨਾ ਇਸ ਤਰੀਕੇ ਨਾਲ ਨਾ ਖੜਾ ਕਰ ਦਿੰਨੇ ਆਗੇ ਹਨਾ ਮੁjorga ਕਹਿੰਦੇ ਹੁੰਦੇ ਸੀ ਵੀ ਉਸ ਘਰ ਦੇ ਵਿੱਚੋਂ ਬਿਮਾਰੀ ਕਦੇ ਨਹੀਂ ਜਾਂਦੀ ਜਿਸ ਘਰ ਦੇ ਵਿੱਚ ਝਾੜੂ ਇਸ ਤਰੀਕੇ ਨਾਲ ਖੜਾ ਹੁੰਦਾ ਤੁਸੀਂ ਦੇਖਿਓ ਹਸਪਤਾਲਾਂ ਦੇ ਵਿੱਚ ਨਾ ਝਾੜੂ ਹਮੇਸ਼ਾ ਖੜਾ ਕਰਕੇ ਰੱਖਿਆ ਜਾਂਦਾ ਹੈਗਾ ਕਿਉਂਕਿ ਉਹਨਾਂ ਨੂੰ ਇੱਥੇ ਹੁੰਦਾ ਵੀ ਹਾਂ ਜਿੰਨੇ ਮਰੀਜ਼ ਆਉਣਗੇ ਓੰਨੇ ਹੀ ਉਹਨਾਂ ਨੂੰ ਕਮਾਈ ਹੋਊਗੀ ਕਦੇ ਵੀ ਮੇਰੀਆਂ ਭੈਣਾ ਝਾੜੂ ਨੂੰ ਖੜਾ ਕਰਕੇ ਨਾ ਰੱਖਿਓ ਜਿਹੜਾ ਇਸ ਤਰੀਕੇ ਦਾ ਬੋਕਰ ਹੁੰਦਾ ਹੈਗਾ ਇਸ ਤਰੀਕੇ ਦੀ ਸੂਣੀ ਵੀ ਕਹਿੰਦੇ ਨੇ ਇਸ ਤਰੀਕੇ ਦਾ ਹਨਾ ਪਫਲ ਝਾੜੂ ਵੀ ਕਹਿੰਦੇ ਨੇ ਤਾਂ ਤੁਸੀਂ ਇਸ ਨੂੰ ਵੀ ਇਸੇ ਤਰੀਕੇ ਨਾਲ ਕਰਨਾ ਜਿਹੜੀ ਇਸ ਦੀ ਪਲਾਸਟਿਕ ਹੈ ਉਹਨੂੰ ਕੱਢ ਲਓ ਉਹਨੂੰ ਕੱਢ ਕੇ ਤੁਸੀਂ ਅਲੱਗ ਹੋ ਕਦੇ ਵੀ ਆਪਣੇ ਝਾੜੂ ਨੂੰ ਹਨਾ ਤੁਸੀਂ ਜਿਵੇਂ ਆਪਾਂ ਕਹਦੇ ਨੇ ਵੀ ਬਾਹਰ ਛੱਡ ਦਿੰਦੇ ਆਗੇ ਆਈ ਰੂੜੀਆਂ ਤੇ ਉਹ ਨਾ ਜਾ ਚੀਜ਼ ਕਰਿਓ ਇਹਦੇ ਨਾਲ ਤੁਹਾਡੇ ਨਾ ਘਰ ਦੇ ਵਿੱਚ ਬਹੁਤ ਜ਼ਿਆਦਾ ਨੈਗੇਟਿਵਿਟੀ ਆਉਂਦੀ ਆ ਦੇਖੋ ਮੰਨੋ ਨਾ ਮੰਨੋ ਇਹ ਤੁਹਾਡੀ ਆਪਣੀ ਮਰਜ਼ੀ ਹੈ ਮੈਂ ਸਿਰਫ ਬੋਲਣਾ ਸੀ ਬੋਲਦਾ ਹਨ ਤੁਹਾਨੂੰ ਚੰਗੀ ਲੱਗੀ ਤਾਂ ਤੁਸੀਂ ਇਸ ਚੀਜ਼ ਨੂੰ ਕਰਕੇ ਦੇਖ ਲਿਓ ਤੁਹਾਨੂੰ ਪਤਾ ਲੱਗ ਜਾਏਗਾ ਉਹ ਦਿਵਾਲੀ ਆ ਰਹੀ ਹੈਗੀ ਤਾਂ ਸ਼ਨੀਵਾਰ ਵਾਲੇ ਦਿਨ ਤੁਸੀਂ ਝਾੜੂ ਕਿਸੇ ਵੀ ਮੰਦਰ ਗੁਰਦੁਆਰਾ ਸਾਹਿਬ ਜਾਂ ਕਿਤੇ ਵੀ ਤੁਸੀਂ ਦਾਨ ਕਰਿਓ ਇੱਕ ਤੇ ਆਪਣੇ ਘਰ ਜਦੋਂ ਤੁਸੀਂ ਝਾੜੂ ਲੈ ਕੇ ਆਉਣਾ ਤਾਂ ਮੰਗਲਵਾਰ ਵਾਲੇ ਦਿਨ ਲੈ ਕੇ ਆਓ ਤਫੀਰ ਦੇਖਿਓ ਜਦੋਂ ਸਵੇਰੇ ਬਾਕੀ ਇਹ ਤਾਂ ਹੋ ਗਈ ਆਪਣੀ ਝਾੜੂ ਦੀ ਸੰਭਾਲ ਤੇ ਖਰੀਦਦਾਰੀ ਤੇ ਆਪਣੇ ਹਨਾ ਕਿਦਾਂ ਤੇ ਸਭ ਤੋਂ ਮੇਨ ਗੱਲ ਹੈਗੀ ਕਿ ਜਦੋਂ ਵੀ ਮੇਰੀਆਂ ਭੈਣਾਂ ਝਾੜੂ ਲਗਾਉਂਦੀਆਂ ਨੇ ਸਵੇਰ ਤੋਂ ਲੈ ਕੇ ਹਨਾ ਸ਼ਾਮ ਤੱਕ ਜਦੋਂ ਵੀ ਤੁਸੀਂ ਝਾੜੂ ਨੂੰ ਚੱਕਦੀ ਹੋ ਹਨ ਤਾਂ ਤੁਸੀਂ ਉਸ ਟਾਈਮ ਮੋਲ ਮੰਤਰ ਜਾਂ ਵਾਹਿਗੁਰੂ ਗੁਰਮੰਤਰ ਦਾ ਤੁਸੀਂ ਸਿਮਰਨ ਕਰਨਾ ਜਦੋਂ ਵੀ ਤੁਸੀਂ ਆਪਦਾ ਝਾੜੂ ਲਗਾਉਗੇ ਤੇ ਤੁਸੀਂ ਮਨ ਦੇ ਵਿੱਚ ਇਹ ਸੋਚਣਾ ਕਿ ਵਾਹਿਗੁਰੂ ਜੀ ਅਸੀਂ ਆਪਦੇ ਘਰ ਦੇ ਵਿੱਚੋਂ ਦਲੇਧਰਤਾ ਆਪਦੇ ਘਰ ਦੇ ਵਿੱਚੋਂ ਗਰੀਬੀ ਆਪਦੇ ਘਰ ਦੇ ਵਿੱਚੋਂ ਹਨਾ ਜਿੰਨੀ ਵੀ ਬਿਮਾਰੀ ਹੈ ਉਹਨੂੰ ਅਸੀਂ ਨਾ ਕੂੜੇ ਦੇ ਰਾਹੀ ਬਾਹਰ ਕੱਢ ਰਹੇ ਹਾਂ ਅਬਦੀ ਘਰ ਦੇ ਵਿੱਚ ਅਸੀਂ ਜਿੰਨਾ ਵੀ ਹੈ ਵਾਹਿਗੁਰੂ ਜੀ ਕਿਰਪਾ ਕਰੋ ਜਿਵੇਂ ਕਿ ਝਾਲੂ ਨਾਲ ਬੇੜੇ ਦਾ ਆਪਣੇ ਘਰ ਦੀ ਗੰਦਗੀ ਕੱਢਦੇ ਆ ਵਾਇਰਸ ਹੀ ਮੇਰੇ ਨਾਲ ਸਾਡੇ ਮਨ ਦੀ ਗੰਦਗੀ ਕੱਢ ਦੇ। ਦੇਖੋ ਮੈਂ ਇਸ ਵੀਡੀਓ ਦੇ ਕਮੈਂਟ ਆਫ ਕਰਕੇ ਪਾਉਂਗੀ ਕਿਉਂਕਿ ਬਹੁਤ ਇਦਾਂ ਦੇ ਇਨਸਾਨ ਨੇ ਜਿਹੜੇ ਕਿ ਬਸ ਉਹਨਾਂ ਨੂੰ ਉਹਨਾਂ ਨੁਕਤੇ ਜਿੰਨੀਓ ਕਰਨੀ ਹੁੰਦੀ ਹੈ ਹੋਰ ਕੁਝ ਨਹੀਂ ਫਿਰ ਮੇਰਾ ਮਨ ਬਹੁਤ ਦੁਖੀ ਹੋ ਜਾਂਦਾ ਹੈਗਾ। ਇਸੇ ਲਈ ਮੈਂ ਕਮੈਂਟ ਆਫ ਕਰਕੇ ਪਾਉਂਗੀ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਨੀ ਆਂਗੀ ਹਨਾ ਜਿਹੜੀ ਚੀਜ਼ ਹੈਗੀ ਉਹਨੂੰ ਧਿਆਨ ਨਾਲ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਧਿਆਨ ਨਾਲ ਸੁਣਿਓ ਸ਼ਨੀਵਾਰ ਵਾਲੇ ਦਿਨ ਝਾੜੂ ਦਾਨ ਕਰਨੇ ਮੰਗਲਵਾਰ ਵਾਲੇ ਦਿਨ ਤੁਸੀਂ ਝਾੜੂ ਖਰੀਦਣਾ ਆਪਣੀ ਦੀਵਾਲੀ ਤੋਂ ਪਹਿਲਾਂ ਪਹਿਲਾਂ ਸਾਰੇ ਪਹਿਣਾ ਇਸ ਚੀਜ਼ ਨੂੰ ਜ਼ਰੂਰ ਕਰਿਓ ਤੇ ਝਾੜੂ ਲਗਾਉਣ ਵੇਲੇ ਤੁਸੀਂ ਵਾਇਗਰੂ ਸਿਮਰਨ ਜ਼ਰੂਰ ਕਰਨਾ ਤੇ ਝਾੜੂ ਹਨਾ ਸਵੇਰੇ ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਆਪਾਂ ਲਗਾ ਲਈਏ ਕਿਉਂਕਿ ਫਿਰ ਜਿਹੜੇ ਵੀ ਕੀੜੇ ਮਕੌੜੇ ਇਹ ਆਪਣੇ ਬਾਹਰ ਨਿਕਲਣ ਆਪਾਂ ਕਹਿੰਦੇ ਹੇ ਨਰ ਅਚਨ ਚੇਤੇ ਪਾਪ ਤੋਟਾਰੇ ਆਪਾਂ ਨੂੰ ਨਹੀਂ ਪਤਾ ਲੱਗਦਾ ਆਪਾਂ ਕਹਿੰਦੇ ਵੀ ਮੈਂ ਤਾਂ ਕਦੇ ਪਾਪ ਨਹੀਂ ਕੀਤਾ ਮੈਂ ਕਦੇ ਕੁਝ ਨਹੀਂ ਕੀਤਾ ਤੁਸੀਂ ਦੇਖਿਆ ਨਾ ਗੁਰੂ ਘਰ ਮੰਦਰਾਂ ਦੇ ਵਿੱਚ ਸਵੇਰੇ ਜਲਦੀ ਝਾੜੂ ਲਗਾਇਆ ਜਾਂਦਾ ਇੱਕ ਨਾ ਸ਼ਾਮ ਨੂੰ ਝਾੜੂ ਲਗਾਉਣਾ ਬੰਦ ਕਰ ਲੋ ਜਿਹੜਾ ਕਿ ਆਪਾਂ 4 ਵਜੇ ਤੋਂ ਬਾਅਦ ਝਾੜੂ ਲਗਾਉਨੇ ਹਨ ਅੱਗੇ ਮੰਮੀ ਹੋਰੀ ਕਹਿ ਦਿੰਦੇ ਅਸੀਂ ਐ ਪੁੱਤ ਵੀ ਸ਼ਾਮ ਨੂੰ ਝਾੜੂ ਨਹੀਂ ਲਗਾਇੰਦਾ ਹੁੰਦਾ ਇਹਦੇ ਨਾਲ ਘਰ ਦੇ ਵਿੱਚ ਗਰੀਬੀ ਘਰ ਦੇ ਵਿੱਚ ਦਲੇਦਰਤਾ ਆਉਂਦੀ ਹੈਗੀ ਉਦੋਂ ਬਜ਼ੁਰਗ ਜਿਹੜੇ ਛੋਟੇ ਛੋਟੇ ਗੱਲਾਂ ਕਰਦੇ ਸੀ ਨਾ ਉਹਨਾਂ ਪਿੱਛੇ ਬਹੁਤ ਵੱਡੇ ਰਾਜ ਛੁਪੇ ਹੁੰਦੇ ਸੀ ਪਰ ਅੱਜ ਕੱਲ ਆਪਾਂ ਨਾ ਬ ਇਕਨਾ ਬਜ਼ੁਰਗ ਹੁੰਦੇ ਸੀ ਉਹ ਵਿਚਾਰੇ ਜਿਵੇਂ ਕਹਿੰਦੇ ਨੇ ਆਪਾਂ ਸਾਧੂ ਸੀਗੇ ਤੇ ਉਹਨਾਂ ਦਾ ਨਾ ਦਿਮਾਗੀ ਤੌਰ ਤੇ ਸੰਤੁਲਨ ਨਹੀਂ ਸੀਗਾ ਉਹ ਕਹਿੰਦੇ ਹੁੰਦੇ ਸੀ ਵੀ ਕਾਲ ਯੁਗ ਅਜਿਹਾ ਸਮਾਂ ਆਊਗਾ ਨਾ ਕਹਿੰਦੇ ਜਵਾਨਾਂ ਦੇ ਸਿਰਾਂ 'ਚ ਅੱਗ ਮੱਚੂਗੀ ਉਹੀ ਚੀਜ਼ ਹੋ ਰਹੀ ਹੈ ਤਾਂ ਥੋੜਾ ਜਿਹਾ ਸੰਭਲ ਜੋ ਕਿਉਂਕਿ ਛੋਟੀਆਂ ਛੋਟੀਆਂ ਗੱਲਾਂ ਦੇ ਪਿੱਛੇ ਬਹੁਤ ਵੱਡੇ ਰਾਜ਼ ਸੁਪੇ ਹੁੰਦੇ ਨੇ ਤੇ ਇਹ ਚੀਜ਼ ਨੂੰ ਤੁਸੀਂ ਜ਼ਰੂਰ ਕਰਨਾ ਤੇ ਫਿਰ ਦੇਖਿਓ ਤੁਹਾਡੇ ਘਰ ਦੇ ਵਿੱਚ ਕਿਵੇਂ ਬਰਕਤ ਆਉਂਦੀ ਹੈ ਨ ਕਿਵੇਂ ਤੁਹਾਡੇ ਘਰ ਦੇ ਵਿੱਚ ਧਨ ਦੌਲਤ ਜਿਹੜਾ ਹੈਗਾ ਉਹ ਖੜਦਾ ਹੈਗਾ ਤਾਂ ਥੋੜੀ-ਥੋੜੀ ਬਚਤ ਕਰਨੀ ਤੇ ਵਾਹਿਗੁਰੂ ਜੀ ਦਾ ਸਿਮਰਨ ਕਰਨਾ